ਰਾਤ ਤਿੰਨ ਮੁੰਡੇ ਆਏ ਸੀਗੇ, ਉਹ ਕਹਿੰਦੇ ਸਾਡੀ ਦਾਰੂ ਪੀਤੀ ਹੋਈ ਆ ਵੀ ਜਲਨ ਹੋ ਰਹੀ ਹੈ ਛਾਤੀ 'ਚ। ਉਸ ਤੋਂ ਬਾਅਦ ਮੈਡਮ ਨੂੰ ਉਹ ਬੋਲਣ ਲੱਗ ਗਏ ਵੀ ਤੂੰ ਗਲਤ ਬੋਲਦੇ ਸਾਨੂੰ ਐਂ ਕਰਦੇ। ਕੁਛ ਨਹੀਂ ਬੋਲਿਆ ਉਹਨਾਂ ਨੂੰ, ਆਉਣ ਸਾਰੇ ਉਹਨਾਂ ਦਾ ਕੰਮ ਕਰਿਆ ਸਾਨੇ ਤੇ ਗਾਲਾਂ ਲੱਗ ਗਿਆ ਕੱਢਣ। ਤੇ ਉਸਨੇ ਉਹ ਨਾਲ ਦੀ ਨਾਲ ਉਹਨੇ ਮੇਰੇ ਥੱਪੜ ਮਾਰਿਆ, ਮੈਨੂੰ ਕਹਿੰਦਾ ਬਾਹਰੇ ਚੱਲ, ਫਿਰ ਮੁੱਕੀਆਂ ਮਾਕੀਆਂ ਮਾਰੀਆਂ। ਰਾਤ ਤਿੰਨ ਮੁੰਡੇ ਆਏ ਸੀਗੇ ਤੇ ਆਪਣੇ ਲਵੇ ਸਾਢੇ ਕੁ ਅੱਠ ਵਜੇ ਦੇ ਟਾਈਮ ਤੇ। ਤੇ ਜਦੋਂ ਉਹ ਆਏ, ਆਉਣ ਸਾਰੇ ਉਹਨਾਂ ਨੂੰ ਮੈਂ ਪੁੱਛਿਆ ਬਈ ਕੀ ਹੋਇਆ? ਉਹ ਕਹਿੰਦੇ ਸਾਡੀ ਦਾਰੂ ਪੀਤੀ ਹੋਈ ਆ ਵੀ ਜਲਨ ਹੋ ਰਹੀ ਹੈ ਛਾਤੀ 'ਚ, ਵੀ ਸਾਡੇ ਟੀਕੇ ਲਾ ਦਿਓ। ਮੈਂ ਉਸੇ ਟਾਈਮ ਮੈਡਮ ਨੂੰ ਕਿਹਾ, ਮੈਡਮ ਨੇ ਟੀਕੇ ਵੀ ਲਾਤੇ। ਉਸ ਤੋਂ ਬਾਅਦ ਮੈਡਮ ਨੂੰ ਉਹ ਬੋਲਣ ਲੱਗ ਗਏ ਵੀ ਤੂੰ ਗਲਤ ਬੋਲਦੇ ਸਾਨੂੰ ਐਂ ਕਰਦੇ। ਕੁਛ ਨਹੀਂ ਬੋਲਿਆ ਉਹਨਾਂ ਨੂੰ, ਆਉਣ ਸਾਰੇ ਉਹਨਾਂ ਦਾ ਕੰਮ ਕਰਿਆ ਸਾਨੇ ਤੇ ਗਾਲਾਂ ਲੱਗ ਗਿਆ ਕੱਢਣ। ਮੈਂ ਉਹਨੂੰ ਕਿਹਾ ਵੀ ਬਾਈ ਗਾਲਾਂ ਨਾ ਕੱਢ, ਵੀ ਤੂੰ ਇੱਧਰ ਆਇਆ ਸਾਈਡ ਤੇ, ਵੀ ਮੈਂ ਕਰਾ ਦਿੰਦਾ ਜੋ ਵੀ ਟਰੀਟਮੈਂਟ ਆ ਤੁਹਾਡਾ ਨਾ। ਤੇ ਉਸਨੇ ਉਹ ਨਾਲ ਦੀ ਨਾਲ ਉਹਨੇ ਮੇਰੇ ਥੱਪੜ ਮਾਰਿਆ, ਮੈਨੂੰ ਕਹਿੰਦਾ ਬਾਹਰੇ ਚੱਲ, ਫਿਰ ਮੁੱਕੀਆਂ ਮਾਕੀਆਂ ਮਾਰੀਆਂ।
ਤਾਂ ਇਹਦੀ ਕੰਪਲੇਂਟ ਵਗੈਰਾ ਕੀਤੀ ਸੀ?
ਕੰਪਲੀਟ ਨਾਲ ਦੀ ਨਾਲੇ ਕਰਤੀ ਸੀਗੀ, ਪਰਚਾ ਕਟਾ ਦਿੱਤਾ ਸੀ, ਐਮ ਐਲ ਆਰ ਦਾ ਰੁਕਾ ਦੇਤਾ ਸੀਗਾ, ਐਮ ਐਲ ਆਰ ਕੱਟ ਗਈ, ਡਾਕਟਰ ਚਰਨਪ੍ਰੀਤ ਨੇ ਕੱਟਤਾ ਸੀਗਾ।
ਤਾਂ ਕਿਵੇਂ ਦੇਖਦੇ ਹੋ ਹਸਪਤਾਲਾਂ ਦੇ ਵਿੱਚ ਤੁਸੀਂ ਅ, ਜਿਹੜੀ ਨਾਈਟ ਡਿਊਟੀ ਕਰਦੇ ਹੋ ਤਾਂ ਅਜਿਹੇ ਮਾਮਲੇ ਹੁੰਦੇ ਨੇ?
ਬਹੁਤ ਬੁਰਾ ਹਾਲ ਆ ਜੀ। ਪਹਿਲਾਂ ਡਾਕਟਰ ਵਿਕਰਮ ਨਾਲ ਇਹ ਕੁਛ ਹੋ ਕੇ ਹਟਿਆ, ਹੁਣ ਅਸੀਂ ਵੀ ਕਰ ਰਹੇ ਸੀਗੇ ਵੀ ਸਿਕਿਉਰਿਟੀ ਸਾਨੂੰ ਦਿੱਤੀ ਜਾਵੇ ਰਾਤ ਨੂੰ, ਤਾਂ ਹਜੇ ਕੋਈ ਗੱਲਬਾਤ ਨਹੀਂ ਹੋ ਰਹੀ ਇਹੋ ਜੀ। ਤੇ ਅੱਜ ਰਾਤ ਮੇਰੇ ਤੇ ਹਮਲਾ ਹੋ ਗਿਆ, ਇਹ ਆ ਕੇ ਤਿੰਨ ਮੁੰਡਿਆਂ ਨੇ ਮੇਰੇ ਤੇ ਹਮਲਾ ਕਰਿਆ।
ਕੀ ਮੰਗ ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦਿੱਤਾ ਜਾਵੇ ਜੀ ਸਾਨੂੰ।
ਉਹ ਹਾਂਜੀ, ਹੁਣੀ ਮੈਂ ਪਤਾ ਕੀਤਾ ਇਸ ਬਾਰੇ 'ਚ ਨਾ, ਕੋਈ ਅ, ਅਣਪਛਾਤੇ ਬੰਦੇ ਸੀ ਤਿੰਨ ਜਣੇ। ਉਹ ਐਕਚੁਅਲੀ ਡਾਕਟਰ ਦੇ ਦੱਸਣ ਦੇ ਅਨੁਸਾਰ ਨਾ, ਉਹ ਕਹਿੰਦੇ ਵੀ ਉਹਨਾਂ ਨੇ ਕੋਈ ਨਸ਼ਾ ਕੀਤਾ ਹੋਇਆ ਸੀ ਕਿਸੇ ਤਰ੍ਹਾਂ ਦਾ। ਉਹ ਫਿਰ ਕੁਝ ਮਿਸ ਬਿਹੇਵ ਕਰਨ ਲੱਗ ਗਿਆ ਸਾਡੇ ਸਟਾਫ ਦੇ ਨਾਲ, ਈਵਨ ਕਿ ਉਹਨਾਂ ਅਸੌਲਟ ਵੀ ਕੀਤਾ ਅਤੇ ਸਾਡੇ ਸਟਾਫ ਨੂੰ ਇੰਜਰੀ ਵੀ ਹੋਈ ਹੈ, ਉਹ ਦਾਖਲ ਵੀ ਹੈ ਸਾਡੇ ਕੋਲ ਐਮਰਜੈਂਸੀ। ਬਾਕੀ ਅਸੀਂ ਅੰਡਰ ਇਨਵੈਸਟੀਗੇਸ਼ਨ ਹੈ, ਪੁਲਿਸ ਨੂੰ ਇਨਫੋਰਮ ਕੀਤਾ ਹੋਇਆ, ਇਹਦੇ ਬਾਰੇ ਜਾਂਚ ਚੱਲ ਰਹੀ ਵੀ ਕਿਹੜੇ ਬੰਦੇ ਸੀ।
ਤਾਂ ਕੀ ਮੰਗ ਕੀ ਕਰਦੇ ਹੋ ਸਰ?
ਮੰਗ ਇਹ ਕਰਦੇ ਹਾਂ ਵੀ ਅਸੀਂ ਦੇਖਦੇ ਹਾਂ ਵੀ ਐਡਾ ਇਹ ਇਹ ਦੇਖੋ, ਭਵਾਨੀਗੜ੍ਹ ਬਹੁਤ ਵੱਡਾ ਹੱਬ ਹੈ ਇੱਕ ਪੇਸ਼ੈਂਟ ਦਾ, ਇੱਥੇ ਕਾਫੀ ਪੇਸ਼ੈਂਟ ਡੇਲੀ ਬੇਸਿਸ 'ਤੇ ਰਹਿੰਦੇ ਆ ਔਰ ਅਸੀਂ ਰੂਟੀਨ 'ਚ ਹੀ ਦੇਖਦੇ ਹਾਂ ਐਡਿਕਸ਼ਨ ਵਾਲੇ ਵੀ ਬਹੁਤ ਤਰ੍ਹਾਂ ਆਉਂਦੇ ਆ ਨਸ਼ੇ ਲਈ, ਪਰ ਇਹਦੀ ਸੇਫਟੀ ਨਹੀਂ ਹੈ ਕੋਈ ਸਟਾਫ ਨੂੰ ਲੈ ਕੇ ਨਾ ਡਾਕਟਰ ਨੂੰ। ਸ- ਸਾਡੀ ਤਾਂ ਮੰਗ ਇਹੀ ਹੈ ਸਰਕਾਰ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ ਸਾਨੂੰ ਕੋਈ ਪੁਲਿਸ ਮੁਲਾਜ਼ਮ ਦਿੱਤਾ ਜਾਏ, ਕੋਈ ਸਿਕਿਉਰਿਟੀ ਗਾਰਡ ਦਿੱਤਾ ਜਾਏ, ਜਿਵੇਂ ਬਾਕੀ ਹਸਪਤਾਲਾਂ 'ਚ ਇਹਨਾਂ ਨੇ ਡਿਸ- ਅ, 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 ਦਿੱਤੇ ਆ ਸਾਨੂੰ, ਜਿਵੇਂ ਸਿਵਲ hospital ਸੰਗਰੂਰ ਹੋ ਗਿਆ ਜਾਂ ਬੜੇ hospital 'ਚ ਉਹਨਾਂ ਨੇ ਆਲਰੇਡੀ ਗੌਰਮੈਂਟ ਨੇ ਦਿੱਤੇ। ਅਸੀਂ ਚਾਹੁੰਦੇ ਹਾਂ ਵੀ ਸਾਡੇ ਸੀ ਐਸ ਸੀ ਲੈਵਲ 'ਤੇ ਵੀ ਕੋਈ ਨਾ ਕੋਈ ਮੁਲਾਜ਼ਮ ਲਗਾਇਆ ਜਾਏ।
ਕੀ ਨਾਮ ਹੈ ਜੀ?
ਮੈਂ ਸ਼੍ਰੀ ਗੁਰਦੇਵ ਸਿੰਘ, ਥਾਣਾ ਭਵਾਨੀਗੜ੍ਹ ਤੋਂ ਹਾਂ।
ਹਾਂਜੀ ਸਰ, ਇੱਕ ਰਾਤ ਮਾਮਲਾ ਸਾਹਮਣੇ ਆਇਆ, ਹਸਪਤਾਲ ਦੇ ਜਿਹੜੇ ਮੁਲਾਜ਼ਮ ਦੇ ਉੱਤੇ ਹਮਲਾ ਕੀਤਾ ਗਿਆ ਕੁਝ ਮਰੀਜ਼ ਵੱਲੋਂ, ਕੀ ਮਾਮਲਾ ਕੀ ਹੈ?
ਤੇ ਰਾਤ ਨੂੰ ਇਨਫੋਰਮੇਸ਼ਨ ਆਈ ਸੀ, ਡਾਕਟਰ ਸਾਹਿਬ ਦਾ ਫੋਨ ਆਇਆ ਸੀਗਾ, ਉਸ ਬੰਦੇ ਕੋਈ ਐਕਸੀਡੈਂਟ ਹੋਇਆ ਸੀ, ਉਹ ਆਪਣਾ ਮਰੀਜ਼ ਲੈ ਕੇ ਆਏ ਸੀ। ਜਦੋਂ ਮਰੀਜ਼ ਲੈ ਕੇ ਆਇਆ ਤਾਂ ਉਹਨਾਂ ਨੇ ਡਾਕਟਰ ਨੂੰ ਕਹਿੰਦੇ ਵੀ ਜਲਦੀ ਠੀਕ ਕਰੋ, ਜਲਦੀ ਚੈੱਕ ਕਰੋ। ਪਰ ਜਦੋਂ ਡਾਕਟਰ ਆਪਸ ਉਹਨਾਂ ਦੇਖਣ ਲੱਗੇ ਤਾਂ ਉਹਨਾਂ ਦਾ ਆਪਸ ਵਿੱਚ ਬਹਿਸ ਹੋ ਗਈ, ਜਿਸ ਸੰਬੰਧੀ ਉਹਨਾਂ ਦੇ ਸੀ ਸੀ ਟੀ ਵੀ ਕੈਮਰੇ ਦੇਖ ਕੇ ਉਹਨਾਂ ਨੂੰ ਦੇਖਣ ਜਾ ਰਹੇ ਹਾਂ। ਉਹ ਤੋਂ ਬਾਅਦ ਉਹਨੂੰ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਠੀਕ।